ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਆਏ ਕਹਿਣਾ ਵੀ ਬਿਨ ਬੁਲਾਏ ਨਾਨਕਾ ਚੱਕ ਆ ਗਿਆ। ਬਿਨ ਬੁਲਾਏ ਪੁਲਿਸ ਬੁਲਾਏ ਤਾਂ ਨਹੀਂ, ਨਾਨਕਾ ਚੱਕ ਆ ਗਿਆ।
ਸ਼ਗਨ ਤੋਂ ਲੈਣ ਲੱਤਾਂ ਕੜਾ ਦਾ।
ਤੇਰਾ ਵੀ ਤਾਂ ਡਰਨ ਦਾ ਕੰਮ ਹੀ ਸੀ।
ਉਹ ਹੁਣ ਇੱਥੋਂ ਹੀ ਲੰਘਿਆ ਹੈ। ਜੇ ਕੋਈ ਪੱਟੀ ਲੋਹੇ ਦੇ ਵਿੱਚ ਵੱਜਦੀ ਕਹਾਂ ਜਾ।
ਸਹੀ ਗੱਲ ਹੈ। ਰਾਹ ਜਾਂਦੀ ਹੋ ਜਾਂਦੀ ਸੀ ਬਈ ਕਿਸੇ ਨਾ ਕਿਸੇ।
ਜਿਹੜੇ ਇੱਥੇ ਟੱਪਦੇ ਸੀ, ਦੱਸਦੇ ਸੀ ਉਹ।
ਉਹਨਾਂ ਦੇ ਗੋਲੀ ਲੱਗ ਜਾਂਦੀ ਸੀ। ਰਾਹ ਜਾਂਦੀ ਹੋ ਜਾਂਦੀ ਸੀ।
ਬਾਈ, ਹਾਂ? ਉਹ ਸੜਕ ਤੇ ਚੜਿਆ ਫਿਰਦਾ ਸੀ 6 ਵਜੇ ਉਹ। ਮੈਂ ਕਿਹਾ, ਮੈਂ ਕੀ ਕਰਦਾ? ਉਹ ਕਹਿੰਦਾ, ਮੈਂ ਤਾਂ ਦੇਖਦਾ ਹੀ ਲੈ। ਮੈਂ ਕਿਹਾ, ਦੇਖਦਾ ਨਹੀਂ, ਲਾਉ ਫਿਰਦਾ ਸੀ ਭੈਣ ਦਾ। ਪੈਸੇ ਇਹਨਾਂ ਨੇ ਪਹਿਲਾਂ ਨਹੀਂ ਦੇ। ਇਹਨਾਂ ਨੇ ਯਾਰ ਸਰਦਾਰੀ ਇਹ ਸਾਲੇ। ਅੰਕਲ ਦਾ ਇਹਨਾਂ ਦਾ ਟੈਂਟ ਦਾ ਕੰਮ। ਉਹ ਤਾਂ ਰਾਤ ਹੀ ਮੁਲਾਜ਼ਮ ਨੂੰ
ਰਾਤ ਕਿੰਨੇ ਵਜੇ ਗੋਲੀ?
ਇਹ 10, 10:30, 11 ਦਾ ਇੱਥੇ।
ਕਿੰਨੇ ਕੁ ਫਾਇਰ ਹੋਏ ਬਾਈ?
ਖੈਰ ਤਾਂ ਜੀ ਪੁੱਛੋ ਨਾ, ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ। ਸਾਨੂੰ ਤਾਂ ਇਹ ਪਤਾ ਲੱਗਾ ਵੀ ਬਾਅਦ ਚ ਆਹ ਕੀ ਹੋ ਗਿਆ।
ਅੱਛਾ, ਰਾਤ ਬਹੁਤ ਮਿੰਟਾਂ ਵਿੱਚ ਮੁਲਾਜ਼ਮ ਨੇ, ਮੈਂ ਯਾਰ ਸਰ ਲਾ ਲੈ।
ਉਹ ਮੈਨੂੰ ਬੰਦੇ ਨੇ, ਆਪਣੇ ਪਿੰਡ ਵਾਲੇ ਨੇ ਦੱਸਿਆ ਹੀ ਅੱਜ। ਮੈਂ ਕਿਹਾ ਤੂੰ ਮੈਨੂੰ ਰਾਤ ਦੱਸਦਾ ਤੇ ਬੰਦੇ, ਕਹਿੰਦਾ ਬੰਦੇ ਉੱਥੇ ਖੱਜਲ ਕਰਦੇ ਆ ਪੁਲਿਸ ਉਹਨਾਂ ਨੂੰ। ਪਿੰਡ ਵਾਲੇ ਜਵਾਨ ਨੇ, ਕਹਿੰਦੇ ਨੌ ਬੰਦੇ ਲੜ ਗਏ। ਮੈਂ ਕਿਹਾ ਤੂੰ
ਸਤਿ ਸ਼੍ਰੀ ਅਕਾਲ ਬਾਈ।
ਸਰ ਜੈਨ ਜੀ।
ਜੈਨ ਜੀ।
ਡੀਐਸਪੀ ਜਾਜੋ ਜੀ ਗੱਲ ਕਰ ਰਹੇ ਜੀ?
ਹਾਂਜੀ ਵੀਰੇ, ਤੁਸੀਂ ਕੌਣ ਬੋਲ ਰਹੇ ਹੋ?
ਸਰ ਸੋਨੀ ਸ਼ੇਰਪੁਰੀ ਪੱਤਰਕਾਰ ਬੇਨਤੀ ਕਰ ਰਿਹਾ ਸੀਗਾ ਜੀ।
Soni, how are you?
Sir ਕਿਆ ਹਾਲ ਚਾਲ? ਵਧੀਆ।
ਬਹੁਤ ਵਧੀਆ ਸੋਨੀ, ਦੱਸੋ।
ਸਰ ਇੱਕ ਗਾਲਬ ਗੋਲੀ ਚੱਲੀ ਹੈ ਜੀ ਰਾਤ ਵਿਆਹ ਸਮਾਗਮ ਤੇ, ਉਹਦੀ ਜਾਣਕਾਰੀ ਲੈਣੀ ਸੀ ਸਰ।
ਨਹੀਂ ਯਾਰ, ਮੈਨੂੰ ਇੰਨਾ ਪਤਾ ਲੱਗਿਆ ਬ੍ਰਦਰ ਵੀ CIA ਦਾ ਆਪਰੇਸ਼ਨ ਹੈ ਵੀ ਸਾਡੇ ਮਤਲਬ ਥਾਣੇ ਵੱਲੋਂ ਨਹੀਂ ਹੋਈ ਕਾਰਵਾਈ।
ਜੀ। ਜੀ ਸਰ।
ਤੇ ਤੁਸੀਂ CIA incharge ਸਾਹਿਬ ਨਾਲ ਤਾਲਮੇਲ ਕਰ ਲਓ।
ਠੀਕ ਹੈ ਸਰ, ਅਸੀਂ ਨਾ ਗਾਲਬ ਚੌਂਕੀ ਇੰਚਾਰਜ ਤਰਸੇਮ ਸਿੰਘ ਜੀ ਨੂੰ ਇਸ ਜਾਣਕਾਰੀ ਲੈਣੀ ਚਾਹੀਦੀ ਸੀਗੀ।
ਕੀ ਕਹਿੰਦਾ?
ਤੇ ਉਹ ਕਹਿੰਦੇ ਜੀ ਉੱਚ ਅਧਿਕਾਰੀਆਂ ਦੇ ਅਧਿਕਾਰ ਖੇਤਰ 'ਚ ਮਾਮਲਾ ਇਹ। ਤੇ ਹਾਂਜੀ।
ਨਹੀਂ, ਉਹਨਾਂ ਨੂੰ ਇਹ ਪੁੱਛੋ ਕਿਹੜੇ ਅਧਿਕਾਰੀ ਦੇ ਖੇਤਰ 'ਚ ਹੈਗਾ, ਤਾਂ ਜੋ ਕਿ ਅਸੀਂ ਉਹ ਸਿੱਧੀ ਉਹਨਾਂ ਨਾਲ ਗੱਲ ਕਰ ਸਕੀਏ। ਜਿੱਥੋਂ ਤੱਕ ਮੈਨੂੰ ਪਤਾ, ਤੁਸੀਂ CIA incharge ਸਾਹਿਬ ਨਾਲ ਗੱਲ ਕਰ ਲਓ, ਕਿਉਂਕਿ ਇਹ ਮੈਟਰ ਸ਼ਾਇਦ ਉਹ ਡੀਲ ਕਰ ਰਹੇ ਨੇ।
ਜੀ। ਠੀਕ ਹੈ ਸਰ, thank you ਜੀ, thank you.
Okay, thank you brother, thank you.
Okay okay ਜੀ।
ਹੈਲੋ।
ਹੈਲੋ।
ਹਾਂਜੀ।
ਸਰ ਜੈਨ ਜੀ।
ਜੈਨ ਜੀ।
ਸਰ ਸੀਏ ਇੰਚਾਰਜ ਅੰਮ੍ਰਿਤਪਾਲ ਜੀ ਗੱਲ ਕਰ ਰਹੇ ਹੋ ਜੀ?
ਹਾਂ, ਕਰ ਰਹੇ ਹਾਂ ਜੀ, ਕਰ ਰਹੇ ਹਾਂ।
ਸਰ ਸੋਨੀ ਸ਼ੇਰਪੁਰੀ ਬੇਨਤੀ ਕਰ ਰਿਹਾ ਸੀ ਪੱਤਰਕਾਰ ਜੀ।
ਹਾਂਜੀ ਹਾਂਜੀ।
ਸਰ ਇੱਕ ਜਾਣਕਾਰੀ ਲੈਣੀ ਸੀਗੀ, ਜਿਹੜਾ ਵਿਆਹ ਸਮਾਗਮ ਵਿੱਚ ਗਾਲੋ ਕਰਾਂ ਗੋਲੀ ਚੱਲੀ ਹੈ ਜੀ, ਉਹਦੇ ਬਾਰੇ ਜਾਣਕਾਰੀ ਲੈਣੀ ਹੈ ਸਰ।
ਹਾਂਜੀ ਹਾਂਜੀ। ਦੱਸੋ ਜੀ।
ਸਰ ਉਹ 'ਚ ਗੋਲੀ ਚੱਲਣ ਦਾ ਕਾਰਨ ਜੀ ਤੇ ਕੀ ਸੀਗਾ ਜੀ, ਇੱਕ ਕਿਹਨਾਂ ਨੇ ਗੋਲੀ ਚਲਾਈ ਆ ਜਾਂ ਕਿੰਨੇ ਬੰਦੇ ਆਪਣੇ ਕੋਲ ਅਰੈਸਟ?
ਨਹੀਂ, ਮੈਨੂੰ ਤਾਂ ਸਿੰਪਲੀ ਇਨਫੋਰਮੇਸ਼ਨ ਮਿਲੀ ਸੀ ਜੀ, ਬੰਦਾ ਉੱਥੇ ਕੋਈ ਨਹੀਂ ਮਿਲਿਆ, ਪਹਿਲਾਂ ਭੱਜ ਭੁੱਜ ਗਏ ਸੀ। ਜ਼ਿਆਦਾ ਜਾਣਕਾਰੀ ਤਾਂ ਲੋਕਲ ਪੁਲਿਸ ਨੂੰ ਹੋਊਗੀ।
ਸਰ ਮੇਰੀ ਡੀਐਸਪੀ ਜਾਜੋ ਜੀ ਨਾਲ ਗੱਲ ਹੋਈ ਹੈ ਜੀ।
ਹਾਂਜੀ।
ਉਹ ਕਹਿੰਦੇ ਸੀਏ ਇੰਚਾਰਜ ਗੱਲ ਕਰਨਗੇ, ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂਗਾ ਜੀ।
ਨਹੀਂ ਨਹੀਂ ਨਹੀਂ, ਮੈਂ ਉਧਰ ਗੱਲ ਕਰ ਲਓ ਤੁਸੀਂ ਜ਼ਿਆਦਾ। ਜਿੰਨਾ ਮੈਨੂੰ ਪਤਾ ਵੀ ਰਾਤ ਇੱਥੇ ਕੋਈ ਵਿਆਹ ਸੀਗਾ, ਉਹਨਾਂ ਨੇ ਹਵਾਈ ਫਾਇਰ ਫੂਰ ਕੀਤੀ ਹੈਗੀ, ਕੋਈ ਦੂਜਾ ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਵੈਸੇ ਹਵਾਈ ਫਾਇਰ ਕੀਤੇ ਸੀ, ਉਹਦੀ ਕੰਪਲੇਂਟ ਹੀ ਆ।
ਸਰ ਉਹ ਤੋਂ ਗੱਡੀਆਂ ਦੇ 5 ਤੋਂ ਮੇਰੇ ਖਿਆਲ ਨਾਲ 8 ਗੱਡੀਆਂ ਦੇ ਟਾਇਰ ਲਾਏ ਗਏ ਆ, ਉਹ ਵੀ ਆਪਣੇ ਮਹਿਕਮੇ ਵੱਲੋਂ ਲਾਏ ਗਏ ਜੀ?
ਨਹੀਂ, ਆਪਾਂ ਇਹੋ ਜਿਹਾ ਕੰਮ ਕਿਉਂ ਕਰਾਂਗੇ ਟਾਇਰ ਲਾਉਣ ਵਾਲਾ ਜੀ?
ਨਹੀਂ, ਉਹ ਇੱਕ ਖਬਰ ਲੱਗੀ ਹੈ ਜੀ, ਉਹ 'ਚ ਲਿਖਿਆ ਹੋਇਆ ਕਿ ਇਹ ਭੱਜ ਨਾ ਜਾਣ ਬੰਦੇ, ਉਹਦਾ ਕਰਕੇ ਲਾਏ ਗਏ ਆ।
ਨਹੀਂ, ਉਹ ਪੁੱਛ ਲਓ ਕਿਹਨੇ ਲਾਏ ਨੇ ਜੀ, ਕਿਹਦਾ ਵਰਜਨ ਦਿੱਤਾ ਗਾ, ਕਿੱਥੋਂ ਦਾ ਸੋਰਸ ਕੀ ਆ, ਉਹਨਾਂ ਤੋਂ ਪਤਾ ਕਰ ਲਓ ਤੁਸੀਂ।
Hello Hello.
hello. Hello.
ਹਾਂਜੀ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਕੌਣ ਵੀਰੇ?
ਸੋਨੀ ਗੱਲ ਕਰਦਾ ਸ਼ੇਰਪੁਰੀ ਪੱਤਰਕਾਰ।
ਹਾਂਜੀ ਵੀਰੇ।
ਤੇ ਉਹ ਮੈਂ ਕਿਹਾ ਉਹ ਪੁੱਛਣਾ ਸੀਗਾ ਜਿਹੜੇ ਉਹ ਟੈਂਟ ਦਾ ਸਮਾਨ ਜਿਹੜੇ ਤੁਹਾਡਾ ਲੱਗਾ ਹੋਇਆ ਵਾ ਉੱਥੇ ਜਿੱਥੇ ਰਾਤ ਵਿਆਹ ਸੀਗਾ ਕੱਲ, ਤੇ ਉਹ ਵਾਰਦਾਤ ਮੌਕੇ ਤੁਸੀਂ ਉੱਥੇ ਸੀਗੇ?
ਹਾਂਜੀ ਹਾਂਜੀ ਵੀਰੇ। ਨਹੀਂ ਨਹੀਂ ਵੀਰੇ, ਆਪਣੇ ਕੋਲ ਨਾ ਇੱਕ ਆਪਣੇ ਕੀ ਬਾਰ ਪੱਤੀ ਗੁਰਦੁਆਰੇ ਕੋਲੇ ਨਾ ਮੇਰਾ ਇੱਕ ਪ੍ਰੋਗਰਾਮ ਸੀਗਾ, ਅਸੀਂ ਤਾਂ ਉੱਧਰ ਸੀਗੇ।
ਅੱਛਾ ਠੀਕ ਆ।
ਹਾਂਜੀ, ਜਦੋਂ ਉਹਨਾਂ ਸਾਨੂੰ ਤਾਂ ਪਤਾ ਇੱਥੇ ਤਾਂ ਲੇਬਰ ਵਾਲੇ ਸੀਗੇ ਵੀਰੇ, ਫਿਰ ਤਾਂ ਬੰਦੇ ਆਪਾਂ ਤੋਂ 10 ਮੰਗੇ ਸੀਗੇ ਵੀ 10 ਮੀਟਰ 10 ਮੀਟਰ ਦੇ ਦਿਓ ਸਾਨੂੰ।
ਇੱਥੇ ਕੌਣ ਸੀਗਾ? ਠੀਕ ਠੀਕ ਠੀਕ। ਤੇ ਜਾਣੀ ਕਿ ਲੇਬਰ ਵਾਲਿਆਂ ਨੂੰ ਪਤਾ ਸੀਗਾ ਕਿ ਉੱਥੇ ਗੋਲੀ ਚੱਲੀ ਆ?
ਹਾਂ, ਜਦੋਂ ਫਾਇਰ ਫੂਰ ਜਦੋਂ ਹੋਏ ਤੇ ਜਦੋਂ ਫਿਰ ਪੁਲਿਸ ਆਈ ਤਾਂ ਉਦੋਂ ਹੀ ਆਏ ਸੀਗੇ ਵੀਰੇ।
ਅੱਛਾ ਠੀਕ ਆ, ਪਤਾ ਲੱਗਾ ਕਿੰਨੇ ਕੁ ਫਾਇਰ ਚੱਲੇ ਉੱਥੇ?
ਫਾਇਰ ਤਾਂ ਵੀਰੇ ਮੁੰਡੇ ਦੱਸਦੇ ਸੀ ਵੀ ਕਾਫੀ ਚੱਲੇ ਆ।
ਅੱਛਾ, ਠੀਕ ਆ।
ਹਾਂ, ਤਾਂ ਨਹੀਂ ਫਿਰ ਮੁਲਾਜ਼ਮ ਆਏ ਨਾ।
ਹੂੰ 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 ਹੂੰ।
ਤੇ ਹੁਣ ਮੁਲਾਜ਼ਮਾਂ ਦੀ ਵੀ ਗੱਲ ਸਹੀ ਹੈ ਵੀ ਮੰਨ ਲਾ ਵੀ ਗਾਡਰ 'ਚ ਤਾਂ ਵੱਜਦਾ ਤਾਂ ਕਿਤੇ ਫਿਰ ਬੰਦਾ ਵੀ ਕੋਈ ਮਰ ਸਕਦਾ ਸੀ।
ਕੁਛ ਵੀ ਹੋ ਸਕਦਾ ਸੀਗਾ ਵੀਰੇ, ਸਹੀ ਗੱਲ ਆ।
ਹਾਂ।
ਤੇ ਤੁਸੀਂ ਹੈ ਨਹੀਂ ਸੀ ਮੌਕੇ ਤੇ?
ਨਹੀਂ ਨਹੀਂ ਵੀਰੇ, ਹੈ ਨਹੀਂ।
ਤੁਹਾਡੇ ਤੋਂ ਕੋਈ ਪੁੱਛ ਗਿੱਛ ਤਾਂ ਨਹੀਂ ਕੀਤੀ ਪੁਲਿਸ ਨੇ?
ਨਹੀਂ ਨਹੀਂ ਵੀਰੇ, ਉਹ ਸਾਡਾ ਨੰਬਰ ਲਿਖ ਰਿਹਾ ਸੀ ਉਹਨਾਂ ਨੇ।
ਅੱਛਾ, ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਜੇ ਤੁਹਾਨੂੰ ਲੋੜ ਹੋਈ ਤਾਂ ਵੀ ਤੁਹਾਨੂੰ ਆਉਣਾ ਪਊਗਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਵੀਰੇ।
ਹੈਲੋ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਸਿਹਤਾਂ ਠੀਕ ਆ?
ਹਾਂਜੀ ਹਾਂਜੀ।
ਹੋਰ ਘਰ ਪਰਿਵਾਰ?
ਕਿਰਪਾ ਜੀ।
ਬਾਬਾ ਜੀ, ਦਰਸ਼ਨ ਕਰਨੇ ਸੀਗੇ ਤੁਹਾਡੇ, ਗੱਲ ਆਏ ਸੀਗੇ।
ਕੌਣ ਜੀ?
ਸੋਨੀ ਗੱਲ ਕਰ ਰਿਹਾ ਸ਼ੇਰਪੁਰੀ।
ਸੋਨੀ?
ਸ਼ੇਰਪੁਰੀ ਗੱਲ ਕਰ ਰਿਹਾ ਜੀ। ਬਾਬਾ ਜੀ, ਇੱਕ ਉਹ ਜਿਹੜਾ ਆਪਣੇ ਨਾਲ ਧਰਮਸ਼ਾਲਾ ਦੇ ਵਿੱਚ ਰਾਤ ਉਹ ਕੋਈ ਵਾਰਦਾਤ ਹੋਈ ਹੈ ਗੋਲੀਆਂ ਗਾਲੀਆਂ ਚੱਲਣ ਦੀ, ਉਹਦੇ ਬਾਰੇ ਤੁਹਾਨੂੰ ਪਤਾ ਵਾ?
ਨਹੀਂ, ਮੈਨੂੰ ਨਹੀਂ ਪਤਾ, ਉਹਦਾ ਪੁਲਿਸ ਦਾ ਚੱਕਰ ਪੈ ਗਿਆ ਸੀ।
ਅੱਛਾ, ਠੀਕ ਹੈ ਜੀ। ਤਾਂ ਤੁਹਾਨੂੰ ਪਤਾ ਗੋਲੀ ਚੱਲੀ ਸੀ ਉੱਥੇ ਕਿ ਨਹੀਂ ਪਤਾ?
ਨਹੀਂ, ਉਹਦਾ ਤਾਂ ਪਤਾ ਵਾ।
ਪਤਾ ਜੀ, ਕਿੰਨੀ ਕੁ ਗੋਲੀ ਚੱਲੀ ਹੈ ਪਤਾ ਤੁਹਾਨੂੰ ਇਸ?
ਨਹੀਂ ਆਏ, ਮੈਂ ਬਾਹਰ ਹੀ ਨਹੀਂ ਨਿਕਲਿਆ, ਮੈਂ ਤਾਂ ਆਏ ਸੀਗਾ, ਮੈਂ ਕਿਹਾ ਆਪਾਂ ਕੀ ਲੈਣਾ ਹਨਾ ਬਾਹਰ ਨਿਕਲ ਕੇ।
ਠੀਕ ਹੈ, ਠੀਕ ਹੈ ਜੀ। ਤੇ ਵਿਆਹ ਕਿੱਥੋਂ ਦੀ ਸੰਗਤ ਦਾ ਵਿਆਹ ਸੀਗਾ ਇਹ?
ਆਪਾਂ ਤਾਂ ਬਾਹਰ ਹੀ ਨਹੀਂ ਨਿਕਲੇ। ਇਹ ਤੋਂ ਗਾਲਬ ਦੇ ਹੋਏ ਸੀਗਾ।
ਅੱਛਾ, ਗਾਲਬ ਦੇ ਹੀ ਸੀਗਾ। ਤੇ ਜਦੋਂ ਪੁਲਿਸ ਆਈ ਹੈ ਫਿਰ ਤੁਹਾਨੂੰ ਬੁਲਾਇਆ ਉਹਨਾਂ ਨੇ ਕਿ ਭਾਈ
ਨਹੀਂ ਨਹੀਂ, ਮੈਨੂੰ ਨਹੀਂ ਬੁਲਾਇਆ ਨਹੀਂਗਾ ਉਹਨਾਂ ਨੇ, ਨਹੀਂ ਬੁਲਾਇਆ।
ਅੱਛਾ, ਤੁਹਾਨੂੰ ਨਹੀਂ ਬੁਲਾਇਆ ਹੈਗਾ, ਉਹ ਉੱਧਰ ਹੀ ਰਹੇ। ਤੇ ਬਾਬਾ ਜੀ, ਇੱਕ ਉਹ ਬੇਨਤੀ ਕਰਨੀ ਸੀ ਹੋਰ, ਇਹਦਾ ਰਸਤਾ ਦੂਜੇ ਪਾਸੇ ਤੋਂ ਵੀ ਅੰਦਰ ਦੀ ਤਾਂ ਨਹੀਂ ਹੈਗਾ ਰਸਤਾ ਇਹਦਾ?
ਅੰਦਰ ਦੀ ਛੋਟਾ ਗੇਟ ਹੈਗਾ ਜੀ।
ਹਾਂਜੀ।
ਹਾਂਜੀ।
ਤੇ ਅੱਛਾ, ਉੱਧਰ ਦੀ ਕੋਈ ਪੁਲਿਸ ਉੱਧਰ ਦੀ ਆਪਦਾ ਪੁੱਛ ਗਿੱਛ ਕਰਕੇ ਚਲੀ ਗਈ?
ਨਹੀਂ ਨਹੀਂ ਨਹੀਂ, ਉਹ ਪੁਲਿਸ ਇੱਧਰ ਆਈ ਨਹੀਂ, ਜਿਹੜਾ ਸੜਕ ਤੇ ਗੇਟ ਆ ਉਧਰ ਹੀ ਆਏ ਆ ਪੁਲਿਸ।
ਅੱਛਾ, ਉੱਧਰ ਹੀ ਆਈ ਹੈ। ਜਾਣੀ ਕਿ ਤੁਹਾਨੂੰ ਪਤਾ ਵਾ ਕਿ ਗੋਲੀ ਚੱਲੀ ਹੈ, ਪਰ ਤੁਸੀਂ ਮੌਕੇ ਤੇ ਨਹੀਂ ਆਏ, ਵਿੱਚ ਨਹੀਂ ਆਏ।
ਨਹੀਂ, ਵਿੱਚ ਨਹੀਂ ਆਏ।
ਤੇ ਤੁਹਾਡਾ ਕੀ ਨਾਮ ਬਾਬਾ ਜੀ, ਤੁਹਾਡਾ ਪੂਰਾ ਨਾਮ?
ਮੇਰਾ ਨਾਮ ਗੁਰਜਿੰਦਰ ਸਿੰਘ ਆ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਰਨਾ ਸੀਗਾ?
ਪੱਤਰਕਾਰ ਗੱਲ ਕਰ ਰਿਹਾ ਜੀ।
ਆਹੋ, ਮੈਂ ਮੇਰਾ ਵਿੱਚ ਲਿਖ ਦਿਓ ਉਹੀ ਮੇਰਾ ਨਾਂ।
ਉਹ ਨਹੀਂ ਨਹੀਂ ਬਾਬਾ ਜੀ, ਉਹੀ ਤਾਂ ਹੀ ਬੇਨਤੀ ਕੀਤੀ ਆ ਤੁਹਾਨੂੰ ਕਿ ਤੁਹਾਨੂੰ ਤਾਂ ਨਹੀਂ ਕੋਈ ਪੁਲਿਸ ਨੇ?
ਨਹੀਂ ਨਹੀਂ, ਆਪਾਂ ਨੂੰ ਕੁਛ ਨਹੀਂ ਕਿਹਾ ਜੀ, ਨਾ ਆਪਣੇ ਕੋਲੇ ਕੋਈ ਆਇਆ ਵਾ।
ਠੀਕ ਹੈ ਬਾਬਾ ਜੀ, ਠੀਕ ਹੈ।
ਉਹਦਾ ਇੱਧਰ ਧਰਮਸ਼ਾਲਾ ਦੇ ਵਿੱਚ ਹੀ ਕੰਮ ਸੀਗਾ ਉਹਨਾਂ ਦਾ, ਧਰਮਸ਼ਾਲਾ 'ਚ ਹੀ ਹੋਇਆ ਜਿਹੜਾ ਕੁਛ।
ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਠੀਕ ਹੈ।
ਓਕੇ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ?
ਵਧੀਆ।
ਸੋਨੀ ਗੱਲ ਕਰਦਾ ਵਾਂ।
ਹਾਂਜੀ ਹਾਂਜੀ।
ਤੇ ਉਹ ਜਿਹੜੀ ਆਪਣੇ ਵਾਰਦਾਤ ਹੋਈ ਆ, ਕੀ ਚੱਕਰ ਆ ਉਹਦਾ?
ਉਹ ਵਿਆਹ ਸੀਗਾ।
ਹਾਂਜੀ।
ਵਿਆਹ ਉਹ ਕੁਚੇ ਨੂੰ ਤਾਂ ਜਾਣਦਾ?
ਕੋਈ ਨਵੇਂ ਮੁੰਡਿਆਂ ਨੂੰ ਨਹੀਂ ਜਾਣਦੇ, ਪੁਰਾਣਿਆਂ ਨੂੰ ਜਾਣਦੇ ਸਾਰਿਆਂ ਨੂੰ।
ਸਾਰੇ ਉਹ ਸਤਲੀ ਖੰਨੇ ਤੱਕਰ।
ਠੀਕ ਆ।
ਆ ਕਾਲੂ ਕੂਲੂ ਹੋਣੀ ਸੀਗੇ।
ਠੀਕ ਆ ਜੀ।
ਹਾਂ, ਕਾਲੂ ਕੂਲੂ ਹੋਣੀ, ਹੋਰ ਵਿੱਚ ਬਥੇਰੇ ਸੀਗੇ।
ਹਾਂਜੀ।
ਸਾਰੀ ਇਹਦੀ ਪਾਰਟ ਹੋਈ ਸੀ ਦੂਜੇ ਕੋ, ਤੈਨੂੰ ਪਤਾ ਹੀ ਆ।
ਤੇ ਗੋਲੀ ਚੱਲੀ ਆ ਫਿਰ? ਕਹਿੰਦੇ ਖੂਬ ਗੋਲੀ ਚੱਲੀ, ਕਹਿੰਦੇ ਭੈਣ ਚੋ ਮੀਂਹ ਵਾਂਗੂ ਚੱਲੀਆਂ।
ਚੱਲੀ ਹੈ ਗੋਲੀ, ਆਪਣੀਆਂ ਚਾਦਰਾਂ ਚੂਦਰਾਂ ਵੀ ਪਾੜਤੀਆਂ ਗੁਰਦੁਆਰੇ।
ਚਾਦਰਾਂ ਪਾੜਤੀਆਂ ਗੁਰਦੁਆਰੇ ਵਾਲੀਆਂ, ਹਾਂ।
ਚੱਲੀ ਆ।
ਤੇ ਫਿਰ ਤੁਸੀਂ ਕੋਈ ਲਿਆਂਦੀ ਅਮਲ ਚ ਕਾਰਵਾਈ ਸਰਪੰਚ ਪੱਖੋਂ?
ਹਾਂ, ਚੌਂਕੀ ਕਿ ਦੱਸਤਾ ਵਾ, ਚੌਂਕੀ ਇਹਨਾਂ ਨੇ ਫੜ ਵੀ ਲਏ ਪਏ ਦੋ ਤਿੰਨ।
ਹੈ ਕਿੱਥੇ, ਚੌਂਕੀ 'ਚ ਹੀ ਇਹ?
ਚੌਂਕੀ 'ਚ ਪਤਾ ਨਹੀਂ ਛੇ ਆ, ਪਤਾ ਨਹੀਂ ਇਹਨਾਂ ਨੇ ਫੜੇ, ਪੁਲਿਸ ਬਹੁਤ ਆ ਗਈ ਸੀ ਰਾਤ।
ਅੱਛਾ, ਪੁਲਿਸ ਆ ਗਈ ਸੀ ਕਾਫੀ ਰਾਤ।
ਹਾਂ, ਪੁਲਿਸ ਕਾਫੀ ਆ ਗਈ ਸੀ, ਗੱਡੀਆਂ ਦੇ ਟਾਇਰ ਲਾਏ ਖੜੇ, ਛੇ ਗੱਡੀਆਂ ਫੜੀਆਂ ਹੋਈਆਂ।
ਆਹੋ, ਗੱਡੀਆਂ ਦੇ ਟਾਇਰ ਤਾਂ ਲਾਏ ਹੋਏ ਦੱਸਿਆ ਮੈਨੂੰ।
ਹਾਂ।
ਹੂੰ।
ਸਾਰੀ ਕੋਈ ਹੋਈ ਹੋਈ ਗੱਲ।
ਅੱਛਾ, ਠੀਕ ਹੈ ਜੀ।
ਰਾਤ ਹੀ ਪਤਾ ਲੱਗਾ ਜੀ, ਪੁਲਿਸ ਵੀ ਬਹੁਤ ਆ ਗਈ ਸੀ, ਰਾਤ ਹੀ ਫੋਨ ਕਰਤਾ ਸੀਗਾ ਵੀ ਆਹ ਗੱਲ ਹੋ ਗਈ।
ਜਾਣੀ ਕਿ ਗੋਲੀ ਚੱਲੀ ਹੈ ਕਿ ਪੁਲਿਸ ਮੁੱਕਰ ਨਹੀਂ ਸਕਦੀ ਇਹ ਚੀਜ਼ ਤੋਂ, ਗੋਲੀ ਚੱਲੀ ਨਹੀਂ।
ਚੱਲੀ ਆ, ਉਹ ਤਾਂ ਚੱਲੀ ਆ।
ਠੀਕ ਹੈ ਜੀ।
ਮੁੱਕਰ ਕਿਵੇਂ ਜਾਊ?
ਠੀਕ ਹੈ ਸਰਪੰਚ ਸਾਹਿਬ, ਮਿਹਰਬਾਨੀ।
ਠੀਕ ਹੈ ਜੀ।